ਸਤਿਕਾਰਯੋਗ ਮੇਰੀ ਵੱਡੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਜੀ, ਹਲਕਾ ਇੰਚਾਰਜ ਬੱਬੀ ਢਿੱਲੋਂ ਜੀ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਤੇ ਮੇਰੇ ਬਜ਼ੁਰਗ ਸਾਰੇ ਇੱਥੇ ਮੇਰੇ ਭਰਾ ਬਿਰਾਜਮਾਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਮੈਂ ਆਪ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਇੱਕ ਛੋਟੇ ਜਿਹੇ ਸੱਦੇ ਪੱਤਰ ਤੇ ਇਸ ਉਤਸ਼ਾਹ ਨਾਲ ਤੁਸੀਂ ਇਸ ਸਾਡੇ ਗ੍ਰਹਿ ਵਿਖੇ ਚਰਨ ਪਾਏ ਨੇ ਤੇ ਤੁਹਾਡਾ ਇੱਥੇ ਆਉਣਾ, ਸਾਰਿਆਂ ਦਾ ਤੁਹਾਡੇ ਇਕੱਠੇ ਹੋਣਾ, ਅਸੀਂ ਇੱਕ ਸਬੂਤ ਦਿੰਦੇ ਹਾਂ, ਇੱਕ ਅਸੀਂ ਹੌਸਲਾ ਅਫਜ਼ਾਈ ਕੀਤੀ ਹੈ ਸਾਡੀ ਭੈਣ ਦੀ ਕਿ ਸਾਡੀ ਭੈਣ ਤਿੰਨ ਟਰਮ ਤੋਂ ਮੈਂਬਰ ਪਾਰਲੀਮੈਂਟ ਰਹਿ ਕੇ ਜੋ ਬਠਿੰਡੇ ਦਾ ਵਿਕਾਸ ਕੀਤਾ ਹੈ, ਉਹ ਅਸੀਂ ਵਾਰ-ਵਾਰ ਤੁਹਾਨੂੰ ਦੁਹਰਾ ਨਹੀਂ ਸਕਦੇ, ਅਸੀਂ ਸਾਰਿਆਂ ਨੇ ਦੇਖਿਆ ਹੈ। ਤਾਂ ਮੈਂ ਤਾਂ ਇਹੀ ਕਹਿਣਾ ਕਿ ਭੈਣ ਜੀ, ਅਸੀਂ ਸਾਰੇ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ ਸਾਡਾ ਜਿਹੜਾ ਇਹ ਜਿੰਨੇ ਅਸੀਂ ਸਾਰਾ ਇੱਥੇ ਇਕੱਠ ਹੈ, ਇਹ ਮਾਡਲ ਟਾਊਨ ਫੇਜ਼ 2 ਦਾ ਹੈ। ਤੇ ਤੁਸੀਂ ਫੇਜ਼ 2 ਵੱਲੋਂ ਹੁਣ ਬੇਫਿਕਰ ਹੋ ਜਾਓ, ਦੁਬਾਰਾ ਚੱਕਰ ਲਾਉਣ ਦੀ ਜ਼ਰੂਰਤ ਨਹੀਂ, ਉਦੋਂ ਬਾਅਦ ਜਿੱਤ ਕੇ ਜ਼ਰੂਰ ਆਇਓ। ਅਸੀਂ ਸਾਰੇ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ ਅਸੀਂ ਵੋਟਾਂ ਪਾਵਾਂਗੇ ਵੀ, ਪਵਾਵਾਂਗੇ ਵੀ, ਤੁਹਾਨੂੰ ਜਿਤਾਵਾਂਗੇ ਵੀ ਤੇ ਚੌਥੀ ਵਾਰ ਮੈਂਬਰ ਪਾਰਲੀਮੈਂਟ ਵੀ ਬਣਾਵਾਂਗੇ। ਸਾਨੂੰ ਪਤਾ ਹੈ ਕਿ ਸਾਡੀ ਜਿਹੜੀ ਅਸੀਂ ਵੋਟ ਤੁਹਾਨੂੰ ਦਿੰਦੇ ਆ, ਉਹਦਾ ਸਹੀ ਹੱਕ ਤੁਸੀਂ ਮੋੜਦੇ ਹੋ। ਤੁਸੀਂ ਇੱਕ ਉਹ ਮੈਂਬਰ ਪਾਰਲੀਮੈਂਟ ਹੋ ਜਿਹੜੇ ਕਿ ਲੋਕਾਂ ਦੀ ਦਿੱਤੀ ਹੋਈ ਪਾਵਰ ਦਾ ਲੋਕਾਂ ਦੇ ਹੱਕ ਵਿੱਚ ਵਰਤਦੇ ਹੋ, ਨਾ ਕਿ ਉਹਨਾਂ ਦੇ ਖਿਲਾਫ ਵਰਤਦੇ ਹੋ। ਅਸੀਂ ਫਿਰ ਇੱਕ ਵਾਰੀ ਭੈਣ ਜੀ ਤੁਹਾਨੂੰ ਸਾਰੇ ਵਿਸ਼ਵਾਸ ਦਿਵਾਉਣੇ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਭੈਣ ਦੀ ਹੌਸਲਾ ਅਫਜ਼ਾਈ ਕਰੀਏ ਤਾਂ ਕਿ ਇਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਨਹੀਂ, ਕੰਮਾਂ ਨੂੰ ਵੋਟ ਪੈਂਦੀ ਹੈ ਤੇ ਅਸੀਂ ਕੰਮਾਂ ਦੀ ਕਦਰ ਕਰਦੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਅਸੀਂ ਹੱਥ ਖੜੇ ਕਰਕੇ ਭੈਣ ਜੀ ਨੂੰ ਵਿਸ਼ਵਾਸ ਦਵਾਈਏ। ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ। ਹੁਣ ਮੈਂ ਜਿਨ੍ਹਾਂ ਨੂੰ ਤੁਸੀਂ ਬਹੁਤ ਦੇਰ ਤੋਂ ਉਡੀਕ ਰਹੇ ਹੋ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਰੱਖਣ।
ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਸੇਵਾਦਾਰ ਬੱਬੀ ਜੀ, ਇੰਦਰਜੀਤ ਜੀ ਤੇ ਇੱਥੇ ਪਹੁੰਚੇ ਸਮੂਹ ਪਤਵੰਤੇ ਸੱਜਣੋ, ਮੇਰੀਆਂ ਭੈਣਾਂ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ ਕਿ ਆਪ ਦੇ